ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ social media influencer Payal Malik ਦੇ ਮੁੱਦੇ ਨੂੰ ਅਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ। ਬੀਤੇ ਦਿਨ ਹੀ ਉਹਨਾਂ ਨੇ ਕਾਲੀ ਮਾਂ ਦਾ ਰੂਪ ਧਾਰਨ ਕੀਤਾ ਸੀ, ਪਰ ਹੁਣ ਉਹਨਾਂ ਦੇ ਪਤੀ ਅਰਮਾਨ ਮਲਿਕ ਦੀਆਂ ਮੁਸ਼ਕਲਾਂ ਵੀ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਜਿਵੇਂ Payal Malik ਦੇ ਵੱਲੋਂ ਕਾਲੀ ਮਾਂ ਦਾ ਰੂਪ ਧਾਰਨ ਕੀਤਾ ਗਿਆ ਸੀ, ਉਵੇਂ ਅਰਮਾਨ ਮਲਿਕ ਨੇ ਜਿਹੜੇ ਉਹਨਾਂ ਨੇ ਵੀ ਸ਼੍ਰੀ ਹਨੂਮਾਨ ਜੀ ਦਾ ਰੂਪ ਧਾਰਨ ਕੀਤਾ ਸੀ। ਤਾਂ ਜਿਸ ਤੋਂ ਬਾਅਦ ਹੁਣ ਪਟਿਆਲਾ ਦੇ ਇੱਕ ਵਕੀਲ ਨੇ ਕੋਰਟ ਦੇ ਵਿੱਚ ਉਹਨਾਂ ਦੀ ਅਰਜ਼ੀ ਲਗਾਈ ਹੈ। ਫੋਟੋਗ੍ਰਾਫਸ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਸਕਰੀਨ ਤੇ ਜ਼ਰੂਰ ਦਿਖਾ ਦਿੰਦੇ ਹਾਂ। ਦਰਅਸਲ ਪੂਰੇ ਸਬੂਤਾਂ ਦੇ ਨਾਲ ਇਹ ਅਰਜ਼ੀ ਲਗਾਈ ਗਈ ਹੈ, ਉਹ ਵੀਡੀਓ ਕੱਢ ਲਈ ਗਈ ਹੈ ਜਦੋਂ ਅਰਮਾਨ ਮਲਿਕ ਨੇ ਸ਼੍ਰੀ ਹਨੂਮਾਨ ਜੀ ਦਾ ਰੂਪ ਧਾਰਨ ਕੀਤਾ ਸੀ, ਭੇਸ ਬਦਲਿਆ ਸੀ। ਔਰ ਉਸ ਤੋਂ ਬਾਅਦ ਇਸ ਵਕੀਲ ਨੇ ਇਹ ਵੀ ਕਿਹਾ ਕਿ ਜਿਹੜੇ ਮੇਕ ਜਿਹੜੇ ਮੇਕਅਪ ਆਰਟਿਸਟ ਨੇ ਇਸ ਦਾ ਮੇਕਅਪ ਕੀਤਾ ਸੀ, ਉਸ ਦੇ ਖਿਲਾਫ ਵੀ ਐਪਲੀਕੇਸ਼ਨ ਜ਼ਰੂਰ ਲਗਾਈ ਹੈ ਔਰ ਕਹਿ ਸਕਦੇ ਪਟਿਆਲਾ ਦੇ ਐਸਐਸਪੀ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਇਸ ਬਾਰੇ ਜ਼ਰੂਰ ਜਾਣਕਾਰੀ ਦਿੱਤੀ ਔਰ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰਵਾਉਣ ਦੀ ਵੀ ਗੱਲ ਆਖੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, Payal Malik ਤੋਂ ਬਾਅਦ ਹੁਣ ਅਰਮਾਨ ਮਲਿਕ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸਦੀ ਹੈ ਕਿ ਇਸ ਵਕੀਲ ਨੇ ਕਿਹਾ ਕਿ ਅਰਮਾਨ ਮਲਿਕ ਦੇ ਤਿੰਨ ਵਿਆਹ ਹੋ ਚੁੱਕੇ ਨੇ। ਸੋ ਇਸ ਦੇ ਨਾਲ ਹੀ ਅਰਮਾਨ ਮਲਿਕ ਦੇ ਵੱਲੋਂ ਹਨੂਮਾਨ ਜੀ ਦਾ ਰੂਪ ਧਾਰਨ ਕਰਨ ਦੀ ਫੋਟੋ ਵੀ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਐਡਵੋਕੇਟ ਦੇ ਵੱਲੋਂ ਇੱਕ ਐਪਲੀਕੇਸ਼ਨ ਕੋਰਟ ਦੇ ਵਿੱਚ ਲਗਾਈ ਗਈ ਹੈ ਤੇ ਨਾਲ ਹੀ ਮੇਕਅਪ ਆਰਟਿਸਟ ਤੇ ਹੋਰ ਜਿਹੜੇ ਨਾਲ ਨੇ ਉਹਨਾਂ ਦੀ ਵੀ ਕੋਰਟ ਦੇ ਵਿੱਚ ਐਪਲੀਕੇਸ਼ਨ ਲਗਾਈ ਹੈ। ਇਸ ਤੋਂ ਇਲਾਵਾ ਪੰਜਾਬ ਦੇ ਡੀਜੀਪੀ ਨੂੰ ਵੀ ਕੰਪਲੇਂਟ ਦਿੱਤੀ ਹੈ, ਪਟਿਆਲਾ ਦੇ ਐਸਐਸਪੀ ਨੂੰ ਵੀ ਇੱਕ ਦਰਖਾਸਤ ਦਿੱਤੀ ਗਈ ਹੈ ਤੇ ਪੰਜਾਬ ਪੁਲਿਸ ਤੋਂ ਮੰਗ ਕੀਤੀ ਗਈ ਹੈ ਕਿ ਅਰਮਾਨ ਮਲਿਕ ਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਜ਼ਰੂਰ ਕੀਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਦਾ ਸੋਸ਼ਲ ਮੀਡੀਆ ਅਕਾਊਂਟ ਬੰਦ ਕਰਵਾਉਣ ਦੀ ਵੀ ਗੱਲ ਆਖੀ ਗਈ ਹੈ ਤੇ ਚਿੱਠੀ ਹੈ ਜਿਹੜੀ ਪਟਿਆਲਾ ਐਸਐਸਪੀ ਨੂੰ ਲਿਖੀ ਗਈ ਹੈ, ਦਰਖਾਸਤ ਦਿੱਤੀ ਗਈ ਹੈ।
Payal Malik ਦੇ ਖਿਲਾਫ ਨਹੀਂ ਕੀਤਾ, Armaan Malik. This is the case regarding ਮੇਰੇ ਵੱਲੋਂ ਫਾਈਲਡ ਹੈ, ਮੈਂ ਹੀ ਕੰਪਲੇਨੈਂਟ ਹਾਂ ਔਰ ਮੈਂ ਹੀ ਐਡਵੋਕੇਟ ਹਾਂ। Payal Malik, Armaan Malik, Kritika Malik. Armaan Malik ਦੀ ਇੱਕ ਸ਼ਾਦੀ ਨਹੀਂ ਹੈ, ਪਹਿਲਾਂ ਇੱਕ ਸ਼ਾਦੀ ਸੀ, ਫਿਰ ਦੂਜੀ ਹੋਈ, ਫਿਰ ਤੀਜੀ ਵੀ ਹੈ, ਜਿਹਦਾ ਮੇਰੇ ਕੋਲ ਐਵੀਡੈਂਸ ਹੈਗਾ, ਮੈਂ ਤੁਹਾਨੂੰ ਉਹ ਵੀ ਦੇ ਰਿਹਾ। ਐਂਡ ਫੋਰਥ ਪਰਸਨ ਹੈ ਇਹਨਾਂ ਦਾ ਕੋਈ ਬੜਾ ਬ੍ਰਦਰ ਹੈ ਕਾਲੂ ਭਈਆ। ਇੱਕ ਇਹਨਾਂ ਦੇ ਹੈ ਲਕਸ਼ਦੀਪ ਔਰ ਦੋ ਤਿੰਨ ਕ੍ਰਿਊ ਮੈਂਬਰ ਦਾ ਨਾਮ ਮੈਂ ਤੁਹਾਨੂੰ ਫੋਨ ਦੇ ਵਿੱਚ ਹੈਗਾ ਮੇਰੇ, ਉਹ ਵੀ ਦੱਸ ਦਾਂਗਾ। ਮੇਕਅਪ ਆਰਟਿਸਟ ਤੇ ਕੈਮਰਾਮੈਨਸ, ਇਹ ਸਾਰਿਆਂ ਉੱਪਰ ਕੇਸ ਕੀਤਾ ਗਿਆ।
ਕਾਰਨ ਕੀ ਹੈ ਮਤਲਬ ਕਿ?
ਕਾਰਨ ਜਗ ਜ਼ਾਹਿਰ ਹੈ, ਇਸ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਕਾਰਨ ਸਾਹਮਣੇ ਆਇਆ ਸੀਗਾ, ਉਹ ਇਹ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਸਾਰੀ YouTube, Facebook, Twitter, ਕੋਈ ਵੀ ਐਸਾ ਸੋਸ਼ਲ ਮੀਡੀਆ ਪਲੇਟਫਾਰਮ ਨਹੀਂ ਹੈ ਜਿੱਥੇ ਇਹ ਵੀਡੀਓ ਨਹੀਂ ਹੈ। ਸੈਕਿੰਡ ਜਿਹੜਾ ਲੋਕਾਂ ਦੀ ਨਿਗਾਹ 'ਚ ਨਹੀਂ ਆਇਆ, ਸੈਕਿੰਡ ਇਹ ਸੀ, ਇਹ ਅਰਮਾਨ ਮਲਿਕ ਹੈ, ਹਨੂਮਾਨ ਜੀ ਦਾ ਸਰੂਪ ਇਸਨੇ ਧਾਰਨ ਕੀਤਾ। This is the matter. ਇਹ ਸਾਰੇ ਬੰਦੇ ਇਸ ਕ੍ਰਾਈਮ 'ਚ ਇਨਵੋਲਵ ਹੈ, ਜਿਨ੍ਹਾਂ ਦੀ photo as per evidence court 'ਚ ਵੀ ਲੱਗ ਚੁੱਕੀ ਔਰ ਮੈਂ ਤੁਹਾਡੇ ਸਾਹਮਣੇ ਵੀ ਰੱਖ ਰਿਹਾ। ਇਸ ਸੰਬੰਧੀ ਕੱਲਾ ਕੋਰਟ ਦੇ ਵਿੱਚ ਨਹੀਂ ਕੇਸ ਪਾਇਆ ਗਿਆ। ਸਭ ਤੋਂ ਪਹਿਲਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ, ਇਹ ਮੇਰੇ ਲੈਟਰ ਹੈਡ ਦੇ ਉੱਪਰ ਉਹਨਾਂ ਨੂੰ complaint through court, through registered post and by every mean, email ਦੇ ਥਰੂ, ਬਾਏ ਹੈਂਡ ਮੈਂ ਐਸਐਸਪੀ ਸਾਹਿਬ ਦੇ ਦਫ਼ਤਰ ਵੀ ਜਾ ਕੇ ਆਇਆ ਪਟਿਆਲਾ। ਪਹਿਲਾਂ ਦਿੱਤੀਆਂ ਗਈਆਂ, ਪੁਲਿਸ ਤੋਂ ਮੰਗ ਕੀਤੀ ਗਈ। ਪੰਜਾਬ ਦੇ ਹਰ ਇੱਕ ਹਿੰਦੂ ਸੰਗਠਨ ਨੇ, ਜਿਸ ਨੂੰ ਇਸ ਚੀਜ਼ ਦਾ ਦੁੱਖ ਤੇ ਰੋਸ਼ ਹੋਇਆ, ਉਸਨੇ ਇਹ ਕੰਪਲੇਂਟ ਦਿੱਤੀ ਹੈ, ਮੰਗ ਪੱਤਰ ਦਿੱਤਾ ਹੈ, ਬਟ ਅੱਜ ਤੱਕ ਟਿਲ ਡੇਟ ਕੋਈ ਕਾਰਵਾਈ ਨਹੀਂ।
ਉਹਨਾਂ ਮੰਦਰ ਆਏ ਸੀ ਕੱਲ੍ਹ, ਸ਼੍ਰੀ ਕੰਮ ਕਾਲੀ ਮਾਤਾ ਮੰਦਰ ਆਏ ਸੀਗੇ, ਮਾਫੀ ਮੰਗੀ, ਉਹਨੂੰ ਮਾਫੀ ਕੀਤਾ ਗਿਆ, ਉਹਨੂੰ ਸੇਵਾ ਲਈ ਗਈ ਸੀ, ਉਹ ਕੀਤੀ। ਉਸ ਤੋਂ ਬਾਅਦ ਲੁਧਿਆਣੇ ਗਏ, ਲੁਧਿਆਣੇ ਮਾਫ ਕੀਤਾ ਗਿਆ ਉਹਨਾਂ ਨੂੰ। ਤੁਸੀਂ ਵੀ ਪਟਿਆਲੇ ਮੰਦਰ ਦੇ ਵਿੱਚ ਸੀਗੇ, ਤੁਸੀਂ ਵੀ ਉਦੋਂ ਉੱਥੇ ਹਾਮੀ ਭਰੀ ਸੀ ਮਾਫੀ ਦੀ। ਕੀ ਕਾਰਨ ਹੈ ਹੁਣ ਤੁਸੀਂ ਉਹ ਕੇਸ ਕਰ ਰਹੇ ਹੋ?
ਮਾਫੀ ਦੇਣਾ ਹਿੰਦੂ ਧਰਮ ਦਾ ਬੜੱਪਨ ਹੈ। ਮੈਂ ਮਾਫੀ ਦੇਣ ਜਾਂ ਕਿਸੇ ਦੇ ਵਿਰੋਧ ਜਾਂ ਕਿਸੇ ਦੇ ਖਿਲਾਫ ਨਹੀਂ ਹੈ। ਮੈਂ ਸ਼੍ਰੀ ਕਾਲੀ ਮਾਤਾ ਜੀ ਮੰਦਰ ਦਾ ਪੰਚਾਨੰਦ ਗਿਰੀ ਮਹਾਰਾਜ, ਉਹਨਾਂ ਨੇ ਮੈਨੂੰ ਲੀਗਲ ਐਡਵਾਈਜ਼ਰ ਲਗਾਇਆ ਸੀਗਾ। ਮੈਂ ਤੁਹਾਨੂੰ ਐਵੀਡੈਂਸ ਵੀ ਦੇ ਰਿਹਾ। ਕਾਫੀ ਸਾਲਾਂ ਤੋਂ ਮੰਦਰ ਦੀ ਸੇਵਾ ਕਰ ਰਿਹਾ। ਪੰਜਾਬ ਦਾ ਕੋਈ ਹਿੰਦੂ ਸੰਗਠਨ, ਕੋਈ ਵੀ ਧਾਰਮਿਕ ਸੰਗਠਨ, ਸਾਰਿਆਂ ਨਾਲ ਮੇਰਾ ਅੱਛਾ ਵਿਵਹਾਰ ਹੈ। ਮਾਫੀ ਦੇਣ ਦਾ ਮੈਂ ਵਿਰੋਧ ਨਹੀਂ ਕਰਦਾ, ਹਰ ਧਰਮ ਮਾਫੀ ਦਿੰਦਾ ਹੈ, ਬਟ ਲਾਅ ਇੱਕ ਡਿਫਰੈਂਟ ਚੀਜ਼ ਹੈ। ਲਾਅ ਦੇ ਮੁਤਾਬਕ ਇਸ ਬੰਦੇ ਨੇ, ਅਰਮਾਨ ਮਲਿਕ ਨੇ, as per his social media accounts, Instagram, Facebook, YouTube ਦੇ ਉੱਪਰ ਇਹ ਤਿੰਨ ਘਰ ਵਾਲੀਆਂ ਸ਼ੋਅ ਕਰਦਾ।
ਜਿਹੜਾ ਕਿ ਹਿੰਦੂ ਮੈਰਿਜ ਐਕਟ ਉੱਨੀ ਸੌ ਪਚਵੰਜਾ, section five, section seventeen, section four and section four ninety three I P C, now section eighty-two in the B N S, that is ਇਹਦੇ ਵਿੱਚ ਮੈਂ ਕੇਸ ਵੀ ਪਾਇਆ ਔਰ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਸੀ ਔਰ ਸਾਰਾ ਐਵੀਡੈਂਸ ਵੀ ਨਾਲ ਲਾਇਆ। ਈਵਨ ਕਿ ਮੇਰੇ ਕੋਲ ਤਾਂ ਇੱਕ ਐਸੀ ਵੀਡੀਓ ਹੈ ਜਿਹਦੇ ਵਿੱਚ ਜਿਹੜੀ ਇਹਨਾਂ ਦੀ ਤੀਜੀ ਵਾਈਫ ਹੈ ਲਕਸ਼ਦੀਪ, she is pregnant, ਉਹ ਪ੍ਰੈਗਨੈਂਟ ਹੈ ਔਰ ਉਹ ਪਾਇਲ ਕਹਿ ਰਹੀ ਹੈ ਕਿ ਇਹ ਅਨਮੈਰਿਡ ਹੈ ਔਰ ਇਹ ਪ੍ਰੈਗਨੈਂਟ ਹੈ। ਉਹ ਸਟ੍ਰਿਪ ਵੀ ਦਿਖਾ ਰਹੀ ਹੈ ਪ੍ਰੈਗਨੈਂਸੀ ਟੈਸਟ ਦੀ, ਮੈਂ ਤੁਹਾਨੂੰ ਲਿੰਕ ਦੇ ਸਕਦਾ। ਸੈਕੰਡਲੀ, ਇੱਕ ਬੰਦਾ, ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰੇ, ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਦੋ ਵਾਈਫਸ ਨੂੰ ਔਰ ਈਵਨ ਕਿ ਤਿੰਨ ਵਾਈਫਸ ਨੂੰ ਉਹ ਦੱਸ ਰਿਹਾ ਹੈ ਕਿ ਤੁਹਾਡੀਆਂ ਮਾਵਾਂ, ਤੁਹਾਡੀਆਂ ਭੈਣਾਂ, ਤੁਹਾਡੇ ਪਰਿਵਾਰ ਵਾਲੇ, ਤੁਹਾਡੇ ਬੱਚੇ ਉਹ ਵੀਡੀਓਜ਼ ਨਹੀਂ ਦੇਖਦੇ? ਕਿਸ ਬੰਦੇ ਦੀ ਫੈਮਿਲੀ ਕੋਲ ਉਹ ਵੀਡੀਓ ਨਹੀਂ ਗਈਆਂ? ਸੋਸਾਇਟੀ ਤੇ ਕੀ ਅਸਰ ਪੈ ਰਿਹਾ? ਸੋਸਾਇਟੀ ਦੀ ਇਸ ਗੰਦਗੀ ਨੂੰ ਕੌਣ ਸਾਫ਼ ਕਰੇਗਾ? ਛੋਟੇ ਛੋਟੇ ਬੱਚੇ ਆ, ਭੋਲੇ ਹੁੰਦੇ ਆ ਮਨ ਦੇ, ਉਹਨਾਂ ਦੇ ਛੋਟੇ ਭੋਲੇ ਮਨ ਤੇ ਕੀ ਅਸਰ ਪੈ ਰਿਹਾ ਇਸ ਚੀਜ਼ ਦਾ?
ਹੁਣ ਤੁਹਾਨੂੰ ਦਿੱਕਤ।
ਕੀ ਤੁਸੀਂ ਦੱਸੋ, ਤੁਹਾਨੂੰ ਇਹ ਸਹੀ ਲੱਗਦਾ? ਸੈਕੰਡਲੀ, ਜਿਹੜੇ ਕ੍ਰਾਈਮ ਰਿਲੀਜਨ ਨਾਲ ਰਿਲੇਟਡ ਹੈ, ਮਤਲਬ ਜੋ ਧਾਰਮਿਕ ਭਾਵਨਾਵਾਂ ਆਹਤ ਹੋਈਆਂ, ਉਹ ਵੀ ਸੈਕਸ਼ਨਸ ਮੈਂ ਤੁਹਾਨੂੰ ਡਿਟੇਲ 'ਚ ਦੱਸ ਸਕਦਾ, ਦੱਸੋ।